ਇੱਕ ਸ਼ਬਦ ਹੈ ਕੈਫੀਅਤ। ਕੈਫੀਅਤ ਸ਼ਬਦ ਸਰਤਾਜ ਦੇ ਗਾਣੇ 'ਚ ਇੱਕ ਲਾਈਨ ਆਉਂਦੀ ਹੈ।
अजब कैफियत है निगाह में।
ਕੈਫੀਅਤ ਸ਼ਬਦ ਦਾ ਮਤਲਬ ਹੈ ਵਿਸ਼ੇਸ਼ ਕਥਨ। ਫਰਦ ਦੇ ਜਿਹੜੇ ਕਾਲਮ ਹੁੰਦੇ ਆ ਨਾ, ਸਭ ਤੋਂ ਅਖੀਰਲੇ ਕਾਲਮ 'ਚ ਨਾ ਉਹਦਾ ਨਾਮ ਹੈ ਅਖੀਰਲੇ ਕਾਲਮ ਦਾ ਵਿਸ਼ੇਸ਼ ਕਥਨ। ਇਹ ਨਾ ਦੋਸਤੋ ਇੱਕ ਫਰਦ ਹੈ, ਸਾਡੀਆਂ ਜ਼ਮੀਨਾਂ ਦਾ ਜਿਹੜਾ ਰਿਕਾਰਡ ਹੁੰਦਾ। ਇਹ ਇੱਕ ਬੜੀ ਪੁਰਾਣੀ ਫਰਦ ਪਈ ਸੀ, ਮੈਂ ਕਿਹਾ ਚੱਲ ਇਹ ਦਿਖਾ ਦੇਵਾਂ। ਉੱਨੀ ਸੌ ਤੇ ਸਤਾਨਵੇਂ ਅਠਾਨਵੇਂ ਦੀ ਫਰਦ ਹੈ। ਇਹਦੇ ਹੱਥ ਨਾਲ ਹੀ ਜ਼ਿਆਦਾ ਲਿਖਿਆ ਜਾਂਦਾ ਸੀ ਤੇ ਇਹਦੇ ਨਾਲ ਯਾਨੀ ਕਿ ਬਾਰਾਂ ਖਾਨੇ ਹੁੰਦੇ ਸੀ। ਅੱਜ ਕੱਲ੍ਹ ਦੀ ਜਿਹੜੀ ਫਰਦ ਹੈ ਉਹਦੇ ਵਿੱਚ ਯਾਨੀ ਕਿ ਅੱਠ ਖਾਨੇ ਨੇ, ਬਾਰਾਂ ਨੂੰ ਅੱਠ 'ਚ ਤਬਦੀਲ ਕੀਤਾ ਤੇ ਉਹ ਸਾਰੀ ਯਾਨੀ ਕਿ ਪ੍ਰਿੰਟਡ ਆਨਲਾਈਨ ਸਾਨੂੰ ਮਿਲਦੀ ਹੈ ਡਿਜੀਟਲ ਫਾਰਮ ਦੇ ਵਿੱਚ। ਤੇ ਇਹ ਫਰਦ ਮੈਂ ਤੁਹਾਨੂੰ ਕਿਉਂ ਵਿਖਾ ਰਿਹਾ? ਕਿਉਂਕਿ ਇਸ ਫਰਦ ਨੂੰ ਜਾਣਨਾ ਤੇ ਪੜ੍ਹਨਾ ਜ਼ਰੂਰੀ ਹੈ। ਜਿਹੜੇ ਲੋਕਾਂ ਦਾ ਇੰਟਰਸਟ ਹੈਗਾ ਇਹਦੇ ਵਿੱਚ, ਤੇ ਉਹ ਇਹਦੇ ਵਿੱਚ ਫਰਦ ਦੇ ਵਿੱਚ ਜਿਹੜੇ ਅੱਖਰ ਨੇ ਨਾ, ਉਹ ਥੋੜ੍ਹੇ ਉਰਦੂ ਫ਼ਾਰਸੀ ਵਾਲੇ ਨੇ ਤੇ ਸਾਨੂੰ ਪ੍ਰੋਪਰ ਸਮਝ ਨਹੀਂ ਆਉਂਦੇ। ਮੈਂ ਨਿੱਕੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਇੱਧਰੋਂ ਉੱਧਰੋਂ ਜਾਣ ਕੇ, ਕਈਆਂ ਨੂੰ ਪੁੱਛ ਕੇ, ਪੰਜਾਬੀ ਦੇ ਕਈ ਪ੍ਰੋਫੈਸਰ ਸਾਹਿਬ ਮੇਰੇ ਦੋਸਤ ਮਿੱਤਰ, ਉਹਨਾਂ ਤੋਂ ਪੁੱਛ ਕੇ ਤੇ ਮੈਂ ਇਹਨਾਂ ਦੇ ਮੀਨਿੰਗ ਨੇ ਜਿਹੜੇ ਉਹ ਪੰਜਾਬੀ 'ਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਤੇ ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਏਗੀ। ਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ। ਇੱਧਰ ਮੈਂ ਕੋਸ਼ਿਸ਼ ਕਰਦਾ ਲਿਖੀ ਜਾਊਂਗਾ ਕਿ ਅੱਖਰਾਂ ਦੇ ਨਾਮ ਉਰਦੂ ਫ਼ਾਰਸੀ ਵਾਲੇ ਤੇ ਇਸ ਪਾਸੇ ਉਹਨਾਂ ਦੇ ਮੈਂ ਅਰਥ ਦੱਸੀ ਜਾਊਂਗਾ। ਤੁਸੀਂ ਨੋਟ ਕਰਦੇ ਜਾਇਓ, ਚਾਹੇ ਇੱਕ ਵਾਰੀ ਸੁਣ ਲਿਓ, ਬਾਅਦ ਦੇ ਵਿੱਚ ਨੋਟ ਕਰ ਲਿਓ। ਸਭ ਤੋਂ ਪਹਿਲਾ ਸ਼ਬਦ ਆਪਣੇ ਕੋਲ ਹੈ ਤਫਸੀਲ। ਤਫਸੀਲ ਦਾ ਮਤਲਬ ਹੈ ਵੇਰਵਾ। ਫਿਰ ਆਉਂਦਾ ਆਪਣੇ ਕੋਲ ਉਜਰ। ਉਜਰ ਸ਼ਬਦ ਦਾ ਮਤਲਬ ਹੈ ਇਤਰਾਜ਼। ਤੇ ਸਰਬਰਾਹ ਸ਼ਬਦ ਦਾ ਮਤਲਬ ਹੈ ਸਰਪਰਸਤ, ਕਿਸੇ ਚੀਜ਼ ਦਾ ਸਰਪਰਸਤ ਹੋਣਾ। ਜ਼ਰ ਸ਼ਬਦ ਦਾ ਮਤਲਬ ਹੈ ਰਕਮ। ਅੱਗੇ ਸ਼ਬਦ ਹੈ ਹਮਸ਼ੀਰਾ। ਹਮਸ਼ੀਰਾ ਦਾ ਮਤਲਬ ਹੈ ਭੈਣ। ਖਾਵੰਦ, ਇਹਦਾ ਮਤਲਬ ਹੈ ਪਤੀ। ਜੋਜ਼ਾ, ਇਹਦਾ ਮਤਲਬ ਹੈ ਪਤਨੀ। ਸਨਦ ਸ਼ਬਦ ਦਾ ਮਤਲਬ ਹੈ ਸਰਟੀਫਿਕੇਟ। ਹੱਦਬੰਦੀ ਦਾ ਮਤਲਬ ਹੈ ਦੋ ਪਿੰਡਾਂ ਦੇ ਵਿਚਾਲੇ ਦੀ ਸਾਂਝੀ ਵੱਟ। ਤੇ ਅੱਗੇ ਆਪਣੇ ਕੋਲ ਚਾਰ ਦਿਸ਼ਾਵਾਂ ਆ ਜਾਂਦੀਆਂ ਨੇ, ਉੱਤਰ, ਦੱਖਣ, ਪੂਰਬ, ਪੱਛਮ। ਸ਼ੁਮਾਲ ਸ਼ਬਦ ਦਾ ਮਤਲਬ ਹੈ ਉੱਤਰ, ਜਨੂਬ ਦਾ ਮਤਲਬ ਹੈ ਦੱਖਣ, ਸ਼ਰਕ ਸ਼ਬਦ ਦਾ ਮਤਲਬ ਹੈ ਪੂਰਬ ਯਾਨੀ ਕਿ ਈਸਟ, ਤੇ ਗਰਬ ਦਾ ਮਤਲਬ ਹੈ ਪੱਛਮ ਯਾਨੀ ਕਿ ਵੈਸਟ। ਇਹ ਚਾਰ ਦਿਸ਼ਾਵਾਂ ਇੱਦਾਂ ਲਿਖੀਆਂ ਜਾਂਦੀਆਂ। ਤਾਬੇ ਸ਼ਬਦ ਦਾ ਮਤਲਬ ਹੈ ਅਨੁਸਾਰ, ਮਤਲਬ ਇਹਦੇ ਅਕੋਰਡਿੰਗ। ਬਾਤਿਲ ਸ਼ਬਦ ਦਾ ਮਤਲਬ ਹੈ ਰੱਦ ਕਰਨਾ। ਨਕਲ ਨਵੀਸ ਸ਼ਬਦ ਦਾ ਮਤਲਬ ਹੈ ਨਕਸ਼ਾ ਬਣਾਉਣ ਵਾਲਾ। ਪਿਸਰ ਸ਼ਬਦ ਦਾ ਮਤਲਬ ਹੈ ਪੁੱਤਰ। ਹਕੂਕ ਸ਼ਬਦ ਦਾ ਮਤਲਬ ਹੈ ਹੱਕ। ਹਿੱਬਾ ਸ਼ਬਦ ਦਾ ਮਤਲਬ ਹੈ ਦਾਨ, ਦਾਨ ਦੇਣਾ।
ਵਾਹਿਦ ਸ਼ਬਦ ਦਾ ਮਤਲਬ ਹੈ ਦਾਨ ਦੇਣ ਵਾਲਾ। ਮੈਂ ਇੱਕ ਤੁਹਾਨੂੰ ਜਾਣਕਾਰੀ ਹੋਰ ਦੇ ਦਿਆਂ ਕਿ ਜਿਹੜੇ ਇੱਧਰ ਮੈਂ ਉਰਦੂ ਫ਼ਾਰਸੀ ਦੇ ਸ਼ਬਦ ਲਿਖ ਰਿਹਾ, ਹੋ ਸਕਦਾ ਕਿਸੇ ਨੂੰ ਕੋਈ ਕੰਨਾ ਬਿਹਾਰੀ ਘੱਟ ਜਾਂ ਵੱਧ ਲੱਗ ਜੇ, ਪਰ ਥੋੜ੍ਹਾ ਬਹੁਤਾ ਹੀ ਫਰਕ ਹੋਏਗਾ, ਕਿਉਂਕਿ ਕਈ ਵਾਰੀ ਪ੍ਰੋਪਰ ਕਿਸੇ ਨੂੰ ਫੋਨ ਕਰਕੇ ਪੁੱਛਿਆ ਹੁੰਦਾ ਤਾਂ ਉਸਨੇ ਜਿਵੇਂ ਲਿਖਾਇਆ ਮੈਂ ਉਸ ਤਰੀਕੇ ਨਾਲ ਤੁਹਾਡੇ ਤੱਕ ਲੈ ਕੇ ਆਇਆ, ਤਾਂ ਉਹਦੀ ਅਗਰ ਤੁਹਾਨੂੰ ਕਿਤੇ ਕੋਈ ਲੱਗੇ ਗਲਤੀ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਹੀ ਕਰ ਦਿਓ। ਅਰਾਜ਼ੀ ਸ਼ਬਦ ਦਾ ਮਤਲਬ ਹੈ ਜ਼ਮੀਨ। ਇਵਜ਼ਾਨਾ ਦਾ ਮਤਲਬ ਹੈ ਮੁਆਵਜ਼ਾ। ਹਸਬ ਜ਼ੈਲ ਦਾ ਮਤਲਬ ਹੈ ਹੇਠ ਲਿਖੇ ਅਨੁਸਾਰ। ਦੇਹ ਦਾ ਮਤਲਬ ਹੈ ਪਿੰਡ। ਸਾਕਿਨ ਦਾ ਮਤਲਬ ਹੈ ਪਿੰਡ ਦਾ ਵਸਨੀਕ। ਕਣਕੂਤ, ਇਸ ਸ਼ਬਦ ਦਾ ਮਤਲਬ ਹੈ ਖੜੀ ਫਸਲ ਦੇਖ ਕੇ ਇੱਕ ਪੈਦਾਵਾਰ ਦਾ ਅੰਦਾਜ਼ਾ ਲਾਉਣਾ। ਇਹ ਹਿਸਟਰੀ 'ਚ ਕਈਆਂ ਨੇ ਪੜ੍ਹਿਆ ਹੋਣਾ, ਬੀਏ 'ਚ, ਪਲੱਸ ਟੂ ਦੇ ਵਿੱਚ। ਕਨਕੂਤ ਇੱਕ ਤਰੀਕਾ ਹੁੰਦਾ ਸੀ ਰਾਜੇ ਮਹਾਰਾਜਿਆਂ ਦੇ ਸਮੇਂ 'ਚ ਕਰ ਲੈਣ ਦਾ, ਜਿਹੜਾ ਯਾਨੀ ਕਿ ਲਗਾਨ ਲੈਣ ਦਾ, ਖੜੀ ਫਸਲ ਨੂੰ ਦੇਖ ਕੇ ਇੱਕ ਅਨੁਮਾਨ ਜਾਂ ਅੰਦਾਜ਼ਾ ਲਾਉਣਾ। ਤਲਬ ਕਰਨਾ, ਤਲਬ ਕਰਨਾ ਦਾ ਮਤਲਬ ਹੈ ਬੁਲਾਉਣਾ, ਕਿਸੇ ਨੂੰ ਕਿਸੇ ਕਾਰਵਾਈ ਦੇ ਲਈ ਬੁਲਾਉਣਾ ਜਾਂ ਕਿਵੇਂ ਵੀ। ਫੌਤ ਦਾ ਮਤਲਬ ਹੈ ਮੌਤ, ਯਾਨੀ ਕਿ ਡੈਥ। ਅੱਗੇ ਸ਼ਬਦ ਆਂਦਾ ਜੀ ਫਰੀਕ। ਫਰੀਕ ਸ਼ਬਦ ਦਾ ਮਤਲਬ ਹੈ ਧਿਰ, ਯਾਨੀ ਕਿ ਓਪੋਜੀਸ਼ਨ ਪਾਰਟੀ, ਜਿਵੇਂ ਆਪਾਂ ਕਹਿ ਦਈਏ ਪਹਿਲੀ ਧਿਰ, ਦੂਜੀ ਧਿਰ। ਫਰੀਕ ਦਾ ਮਤਲਬ ਹੋ ਗਿਆ ਧਿਰ। ਫਰੀਕ ਅਵਲ ਦਾ ਮਤਲਬ ਹੈ ਪਹਿਲੀ ਧਿਰ, ਫਰੀਕ ਦੋਮ ਦਾ ਮਤਲਬ ਹੈ ਦੂਜੀ ਧਿਰ ਤੇ ਫਰੀਕ ਸਾਨੀ ਦਾ ਮਤਲਬ ਹੈ ਵਿਰੋਧੀ ਧਿਰ। ਬੇਸੀ ਸ਼ਬਦ ਦਾ ਮਤਲਬ ਹੈ ਵਾਧਾ। ਬਦਸਤੂਰ ਦਾ ਮਤਲਬ ਹੈ ਪਹਿਲਾਂ ਦੀ ਤਰ੍ਹਾਂ। ਤਰਮੀਮ ਸ਼ਬਦ ਦਾ ਮਤਲਬ ਹੈ ਸੋਧ ਕਰਨਾ। ਦਖਲ ਸ਼ਬਦ ਦਾ ਮਤਲਬ ਹੈ ਕਬਜ਼ਾ। ਤੈਦਾਦੀ ਸ਼ਬਦ ਦਾ ਮਤਲਬ ਹੈ ਗਿਣਤੀ। ਨੰਬਰ ਸ਼ੁਮਾਰ ਦਾ ਮਤਲਬ ਹੈ ਲੜੀ ਨੰਬਰ। ਤਲਫ ਕਰਨਾ ਮਤਲਬ ਕਿ ਨਸ਼ਟ ਕਰਨਾ। ਤਸੱਵਰ ਦਾ ਮਤਲਬ ਹੈ ਮੰਨ ਲੈਣਾ। ਆਬ ਪਾਸ ਦਾ ਮਤਲਬ ਹੈ ਜਿਸ ਨੂੰ ਪਾਣੀ ਲੱਗਦਾ ਹੋਵੇ, ਉਹ ਜ਼ਮੀਨ ਜਿਸ ਨੂੰ ਪਾਣੀ ਲੱਗਦਾ ਹੋਵੇ। ਮਜ਼ਕੂਰ, ਮਜ਼ਕੂਰ ਸ਼ਬਦ ਦਾ ਮਤਲਬ ਹੈ ਉਪਰੋਕਤ। ਮਜੀਦ ਸ਼ਬਦ ਦਾ ਮਤਲਬ ਹੈ ਵਾਧੂ, ਐਕਸਟਰਾ। ਮੁਸ਼ਤਰੀ ਸ਼ਬਦ ਦਾ ਮਤਲਬ ਹੈ ਖਰੀਦਦਾਰ। ਆੜ ਰਹਿਣ, ਇਹ ਸ਼ਬਦ ਤੇ ਕਾਫੀ ਤੁਸੀਂ ਸੁਣਿਆ ਹੋਣਾ, ਪਤਾ ਵੀ ਬਹੁਤਿਆਂ ਨੂੰ ਹੈਗਾ। ਆੜ ਰਹਿਣ ਦਾ ਮਤਲਬ ਹੈ ਜ਼ਮੀਨ ਦਾ ਗਹਿਣੇ ਹੋਣਾ। ਫੱਕ ਆੜ ਰਹਿਣ ਦਾ ਮਤਲਬ ਹੈ ਗਹਿਣੇ ਪਈ ਜ਼ਮੀਨ ਨੂੰ ਛੁਡਵਾ ਲੈਣਾ। ਮੁਰਤਹੀਨ ਦਾ ਮਤਲਬ ਹੈ ਜ਼ਮੀਨ ਗਹਿਣੇ ਲੈਣ ਵਾਲਾ। ਮੀਜ਼ਾਨ ਸ਼ਬਦ ਦਾ ਮਤਲਬ ਹੈ ਜੋੜ। ਮੁਸਾਹਤ ਦਾ ਮਤਲਬ ਹੈ ਮਿਣਤੀ ਦਾ ਕੋਈ ਢੰਗ। ਉਜਰਤ ਦਾ ਮਤਲਬ ਹੁੰਦਾ ਫੀਸ। ਉਮੀਦ ਕਰਦਾ ਤੁਹਾਨੂੰ ਇਹ ਸ਼ਬਦ ਸੁਣ ਕੇ ਅੱਛਾ ਲੱਗਿਆ ਹੋਣਾ, ਤੁਹਾਡੀ ਨੌਲੇਜ ਦੇ ਵਿੱਚ, ਜਾਣਕਾਰੀ 'ਚ ਵਾਧਾ ਹੋਇਆ ਹੋਣਾ। ਜੇਕਰ ਇਹਨਾਂ ਸ਼ਬਦਾਂ ਤੋਂ ਇਲਾਵਾ ਵੀ ਤੁਹਾਨੂੰ ਕੁਝ ਸ਼ਬਦ ਪਤਾ ਨਹੀਂ, ਤੁਸੀਂ ਸਾਂਝੇ ਕਰਨਾ ਚਾਹੁੰਦੇ ਹੋ ਜਾਂ ਕਿਸੇ ਸ਼ਬਦ ਦਾ ਮੀਨਿੰਗ ਹੋਰ ਜਾਣਨਾ ਚਾਹੁੰਦੇ ਹੋ, ਤੇ ਕਿਰਪਾ ਕਰਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਚੰਗੀ ਲੱਗੀ ਤੇ ਤੁਸੀਂ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ। ਬਹੁਤ ਬਹੁਤ ਧੰਨਵਾਦ।